ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ ਨਾਮ ਵਾਹਿਗੁਰੂ। ਕਲਯੁਗ ਤਤੀਆਂ ਹਵਾਵਾਂ, ਠੰਡਾ ਤੇਰਾ ਨਾਮ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ, ਠੰਡਾ ਤੇਰਾ ਜੀ ਨਾਮ ਵਾਹਿਗੁਰੂ। ਠੰਡਾ ਤੇਰਾ ਜੀ ਨਾਮ ਵਾਹਿਗੁਰੂ। ਠੰਡਾ ਤੇਰਾ ਜੀ ਨਾਮ, ਠੰਡਾ ਤੇਰਾ ਜੀ ਨਾਮ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ। ਕਲਯੁਗ ਤਤੀਆਂ ਹਵਾਵਾਂ ਵਾਲਾ, ਠੰਡਾ ਤੇਰਾ। ਕਲ ਤਾਤੀ ਠਾਂਢਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਓ। ਜੇ ਸਦਾ ਲਈ ਸੁੱਖ ਚਾਹੀਦਾ ਤੇ ਸਦਾ ਲਈ ਸਿਮਰਨ ਕਰੋ। ਇਹ ਨਹੀਂ ਕਿ ਪੰਜ ਦਸ ਮਿੰਟ ਕਰ ਲਿਆ, ਮੁੜ ਕੇ ਲੋੜ ਨਹੀਂ। ਮਹਾਰਾਜ ਕਹਿੰਦੇ ਜੇਤੇ ਸਾਸ ਗਰਾਸ ਮਨ ਲੇਤਾ, ਤੇਤੇ ਹੀ ਗੁਣ ਗਾਈਐ। ਕਹਿੰਦੇ ਜਿੰਨੇ ਤੈਨੂੰ ਸਵਾਸ ਆ ਰਹੇ ਆ ਨਾ, ਅੰਦਰ ਬਾਹਰ ਸਵਾਸ ਹੋ ਰਿਹਾ, ਹਰ ਸਾਹ ਦੇ ਨਾਲ ਕਹਿੰਦੇ ਜਪ ਜੇ ਸਦਾ ਲਈ ਸੁੱਖ ਚਾਹੀਦਾ, ਫਿਰ ਸਦਾ ਲਈ ਸੁੱਖ ਚਾਹੀਦਾ। ਸਿਮਰਨ ਕਰਦਿਆਂ ਕਰਦਿਆਂ ਗੁਰੂ ਪਿਆਰਿਓ ਇਹਦਾ ਇੰਨਾ ਜ਼ਿਆਦਾ ਰਸ ਬਣ ਜਾਂਦਾ। ਸੋ ਪਹਿਲਾਂ ਪਹਿਲਾਂ ਤੇ ਬਹੁਤ ਔਖਾ ਹੈ ਜਪਣਾ ਇਹਨੂੰ, ਪਰ ਜਪਦਿਆਂ ਜਪਦਿਆਂ ਜਦੋਂ ਇਹਦਾ ਰਸ ਬਣਨ ਲੱਗ ਜਾਂਦਾ ਹੈ, ਸੋ ਇਹਦੇ ਤੋਂ ਵੱਡਾ ਦੁਨੀਆ ਦੇ ਵਿੱਚ ਹੋਰ ਕੋਈ ਰਸ ਹੈ ਹੀ ਨਹੀਂ। ਸੋ ਗੁਰੂ ਪਿਆਰਿਓ ਸਭ ਤੋਂ ਵੱਡਾ ਰਸ ਹੈ। ਇਸੇ ਕਰਕੇ ਵੱਡੇ ਵੱਡੇ ਰਿਸ਼ੀ ਮੁਨੀ ਜਿਹੜੇ ਜੰਗਲਾਂ 'ਚ ਕੱਟ ਗਏ, ਛੱਪਰੀਆਂ 'ਚ ਕੱਟ ਗਏ, ਪਹਾੜਾਂ ਦੀਆਂ ਕੰਦਰਾਂ 'ਚ ਟਾਈਮ ਕੱਢ ਗਏ। ਸੋ ਗੁਰੂ ਪਿਆਰਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਕਹਿੰਦੇ ਚਾਰ ਯੁੱਗ ਹੇਮਕੁੰਟ 'ਤੇ ਤਪੱਸਿਆ ਕੀਤੀ, ਤੇ ਤਾਂ ਹੀ ਇੰਨਾ ਟਾਈਮ ਉੱਥੇ ਬੈਠੇ ਰਹੇ ਆ, ਜੇ ਇਹਦੇ 'ਚ ਕੋਈ ਰਸ ਹੈ। ਸੋ ਨਹੀਂ ਤੇ ਗੁਰੂ ਪਿਆਰਿਓ ਜਿੱਥੇ ਰਸ ਨਾ ਬਣੇ ਉੱਥੇ ਇੱਕ ਮਿੰਟ ਵੀ ਬੰਦੇ ਨੂੰ ਬਹਿਣਾ ਔਖਾ ਹੋ ਜਾਂਦਾ। ਸੋ ਆਪਣਾ ਟੀ ਵੀ ਅੱਗੇ ਰਸ ਬਣਦਾ, ਗੰਦੀਆਂ ਫਿਲਮਾਂ ਅੱਗੇ, ਗੰਦੇ ਨਾਟਕਾਂ ਦੇ ਅੱਗੇ, ਸੋ ਬੜਾ ਰਸ ਬਣਦਾ, ਭਾਵੇਂ ਸਾਰੀ ਰਾਤ ਬੰਦੇ ਨੂੰ ਟੀ ਵੀ ਲਾ ਕੇ ਦੇ ਦਿਓ, ਸੋ ਨਾ ਬੰਦਾ ਅੱਕੇ ਨਾ ਥੱਕੇ। ਤੇ ਜਦੋਂ ਸਿਮਰਨ ਕਰਨ ਲੱਗ ਜੇ ਦਸਾਂ ਮਿੰਟਾਂ ਦੇ ਵਿੱਚ ਗੁਰੂ ਪਿਆਰਿਓ ਬੰਦੇ ਦੀ ਜਾਨ ਨਿਕਲਣ ਵਾਲੀ ਹੋ ਜਾਂਦੀ, ਕਿਉਂਕਿ ਇੱਥੇ ਰਸ ਨਹੀਂ ਬਣਦਾ ਛੇਤੀ, ਕਿਉਂਕਿ ਮਹਿੰਗੀ ਚੀਜ਼ ਹੈ। ਸੋਨੇ ਦਾ ਹੀਰਿਆਂ ਦਾ ਵਪਾਰੀ ਤੇ ਕੋਈ ਵਿਰਲਾ ਹੁੰਦਾ। ਸੋ ਗੁਰੂ ਪਿਆਰਿਓ ਵੇਖੋ ਸੁਨਿਆਰੇ ਦੀ ਦੁਕਾਨ ਤੇ ਤੇ ਜਿੱਥੇ ਹੀਰਾ ਵਿਕਦਾ ਉੱਥੇ ਭੀੜ ਬਹੁਤ ਘੱਟ ਹੁੰਦੀ, ਪਰ ਬਾਕੀ ਦੁਨਿਆਵੀ ਚੀਜ਼ਾਂ ਜਿੱਥੇ ਮਿਲਦੀਆਂ ਦੁਕਾਨਾਂ 'ਤੇ, ਉੱਥੇ ਸਭ 'ਤੇ ਭੀੜ ਮਿਲ ਜਾਂਦੀ, ਜਿੱਥੇ ਮਰਜ਼ੀ ਚਲੇ ਜਾਓ। ਡਾਕਟਰਾਂ ਕੋਲ, ਜਿਹੜੇ ਮਰਜ਼ੀ ਕੋਲ ਚਲੇ ਜਾਓ, ਬੜੀ ਭੀੜ ਹੈ। ਸੋ ਗੁਰੂ ਪਿਆਰਿਓ, ਸਬਜ਼ੀ ਮਿਲਦੀ ਉੱਥੇ ਚਲੇ ਜਾਓ, ਬੜੀ ਭੀੜ ਹੈ। ਫਲਾਂ ਫਰੂਟਾਂ ਦੀਆਂ ਦੁਕਾਨਾਂ 'ਤੇ ਬੜੀ ਭੀੜ ਹੈ। ਸੋ ਬਾਕੀ ਸਭ ਥਾਂ 'ਤੇ ਭੀੜ ਮਿਲਦੀ, ਪਰ ਜਿੱਥੇ ਸੋਨਾ ਅਤੇ ਹੀਰਾ ਵਿਕਦਾ ਉੱਥੇ ਬਹੁਤ ਭੀੜ ਘੱਟ ਹੁੰਦੀ ਹੈ। ਸੋ ਇਸੇ ਤਰ੍ਹਾਂ ਪਰਮਾਤਮਾ ਦਾ ਜਿਹੜਾ ਨਾਮ ਹੈ ਹੀਰੇ ਵਰਗਾ, ਇਹਦਾ ਵਪਾਰੀ ਤੇ ਕੋਈ ਵਿਰਲਾ ਹੀ ਹੁੰਦਾ। ਸੋ ਗੁਰੂ ਪਿਆਰਿਓ, ਬਾਕੀ ਤੇ ਸਭ ਕੂੜ ਕਬਾੜ ਇਕੱਠਾ ਕਰਨ ਵਾਲੇ। ਸੋ ਜਿਹੜਾ ਹੀਰੇ ਦਾ ਵਪਾਰੀ ਪਰਮੇਸ਼ਰ ਦੇ ਨਾਮ ਦਾ, ਸੋ ਵਿਰਲਾ ਵਿਰਲਾ, ਕਿਉਂਕਿ ਇਹਦੇ 'ਤੇ ਜ਼ੋਰ ਜ਼ਿਆਦਾ ਲੱਗਦਾ। ਸਭ ਤੋਂ ਵੱਧ ਜ਼ੋਰ ਏ ਜੇ ਕੋਈ ਭਾਲਦੀ ਹੈ ਦੁਨੀਆ ਦੇ ਵਿੱਚ ਚੀਜ਼, ਉਹ ਤੇ ਪਰਮੇਸ਼ਰ ਦਾ ਨਾਮ ਹੈ। ਐਵੇਂ ਥੋੜ੍ਹੀ ਮਹਾਰਾਜ ਨੇ, ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ, ਸਿਰ ਕੰਪਿਓ ਪੱਗ ਡਗਮਗੇ ਨੈਣ ਜੋਤ ਤੇ ਹੀਨ। ਕਹਿੰਦੇ ਜਦੋਂ ਸਿਰ ਕੰਬਣ ਲੱਗ ਗਿਆ, ਪੈਰ ਲੜਖੜਾ ਗਏ, ਭਾਵ ਕਿ ਤੁਰਿਆ ਨਹੀਂ ਜਾਂਦਾ ਲੱਤਾਂ ਤੋਂ ਸਹੀ, ਸਿਰ ਕੰਬਣ ਲੱਗ ਗਿਆ, ਸਿਰ ਕੰਪਿਓ ਪੱਗ ਡਗਮਗੇ ਨੈਣ ਜੋਤ ਤੇ ਹੀਨ, ਅੱਖਾਂ ਦੀ ਰੋਸ਼ਨੀ ਘਟ ਗਈ। ਕਹੋ ਨਾਨਕ ਇਹ ਬਿਧ ਭਈ, ਕਹਿੰਦੇ ਇਹ ਅਵਸਥਾ ਤੇਰੇ ਸਰੀਰ ਤੇ ਆ ਜਾਣੀ। ਤਉ ਨਾ ਹਰ ਰਸ ਲੀਨ, ਕਹਿੰਦੇ ਫਿਰ ਨਹੀਂ ਕਹਿੰਦੇ ਪ੍ਰਮਾਤਮਾ ਦੇ ਨਾਮ ਵਿੱਚ ਲਵਲੀਨ ਹੋਇਆ ਜਾਣਾ, ਕਿਉਂਕਿ ਇਹਦੇ ਲਈ ਜ਼ੋਰ ਬਹੁਤ ਮਾਰਨਾ ਪੈਂਦਾ। ਸਭ ਤੋਂ ਵੱਧ ਜ਼ੋਰ ਨਾਮ ਭਾਲਦਾ। ਸੋ ਬੜੀ ਹਿੰਮਤ ਕਰਨੀ ਪੈਂਦੀ, ਹਿੰਮਤ ਕਰਕੇ ਪਹਿਲਾਂ ਉੱਚੀ ਉੱਚੀ ਜ਼ੋਰ ਲਾ ਕੇ ਜਪਣਾ ਪੈਂਦਾ, ਹੌਲੀ ਹੌਲੀ ਜਪਦਿਆਂ ਜਪਦਿਆਂ ਇਹ ਸਿਮਰਨ ਫਿਰ ਅੰਦਰ ਨੂੰ ਲੈ ਜਾਂਦਾ। ਸੋ ਫਿਰ ਹੌਲੀ ਹੌਲੀ ਰੋਮ ਰੋਮ 'ਚ ਵੀ ਚੱਲ ਪੈਂਦਾ, ਸਵਾਸਾਂ 'ਚ ਹਰ ਸਵਾਸ ਦੇ ਨਾਲ ਚੱਲ ਪੈਂਦਾ। ਅਗਲੀਆਂ ਅਵਸਥਾਵਾਂ ਫਿਰ ਬਣਦੀਆਂ, ਪਹਿਲਾਂ ਜ਼ੋਰ ਬਹੁਤ ਮਾਰਨਾ ਪੈਂਦਾ ਅਤੇ ਇੰਨਾ ਜ਼ੋਰ ਕੋਈ ਲਾਉਂਦਾ ਨਹੀਂ, ਕਿਉਂਕਿ ਬਾਕੀ ਜਿਹੜੇ ਕੰਮ ਨੇ ਸੋ ਜ਼ੋਰ ਘੱਟ ਭਾਲਦੇ। ਸੋ ਗੁਰੂ ਪਿਆਰੇ ਸੌਖੇ ਹੋ ਜਾਂਦੇ ਆ, ਇਹ ਕੰਮ ਔਖਾ ਹੈ। ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਕਹਿੰਦੀ, ਆਖਣ ਔਖਾ ਸਾਚਾ ਨਾਉ। ਸਭ ਤੋਂ ਔਖਾ ਕੰਮ ਹੈ ਪਰਮੇਸ਼ਰ ਦਾ ਨਾਮ ਜਪਣਾ, ਅਤੇ ਜਿਹੜੇ ਜਿੰਨਾ ਔਖਾ ਕੰਮ ਕਰ ਲੈਂਦੇ ਆ ਉਹ ਉਨੇ ਹੀ ਮੁੜ ਕੇ ਸੌਖੇ ਹੁੰਦੇ। ਹੁਣ ਜਿਹੜੇ ਬੱਚੇ ਬਾਹਰ ਬਾਹਰ ਜਾ ਕੇ ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਕੰਮ ਕਰ ਰਹੇ, ਹੁਣ ਪੈਸਾ ਪੈਸਾ ਵੀ ਫਿਰ ਉਹਨਾਂ ਨੂੰ ਉਸੇ ਹਿਸਾਬ ਨਾਲ ਹੀ ਇਕੱਠਾ ਹੋ ਰਿਹਾ ਉਹਨਾਂ ਕੋਲ, ਅਤੇ ਮੁੜ ਕੇ ਉਹਨਾਂ ਨੇ ਸੌਖੇ ਵੀ ਹੋਣਾ, ਵੱਡੀਆਂ ਵੱਡੀਆਂ ਕੋਠੀਆਂ ਵੀ ਉਹਨਾਂ ਨੇ ਆਣ ਕੇ ਬਣਾਉਣੀਆਂ, ਸੋ ਜ਼ਮੀਨਾਂ ਵੀ ਉਹਨਾਂ ਖਰੀਦਣੀਆਂ। ਸੋ ਗੁਰੂ ਪਿਆਰਿਓ, ਜਿੰਨਾ ਬੰਦਾ ਔਖਾ ਹੁੰਦਾ ਹੈ ਉਨਾ ਹੀ ਮੁੜ ਕੇ ਸੌਖਾ ਹੁੰਦਾ, ਜਿੰਨਾ ਔਖਾ ਕੰਮ ਕਰੇਗਾ। ਸੋ ਜਿੰਨਾ ਆਪਾਂ ਰੈਡੀਮੇਡ ਭਾਲਦੇ ਹਾਂ, ਸੌਖਾ ਭਾਲਦੇ ਹਾਂ, ਸੋ ਕਿ ਐਂ ਹੀ ਜਪਿਆ ਜਪਾਏ ਮਿਲ ਜੇ, ਬਸ ਐਂ ਹੀ ਕਿਰਪਾ ਹੋ ਜੇ, ਸੋ ਗੱਲ ਨਹੀਂ ਬਣਦੀ। ਸੋ ਜਿਹੜੀ ਚੀਜ਼ ਮਿਹਨਤ ਨਾਲ ਬੰਦਾ ਪ੍ਰਾਪਤ ਕਰਦਾ ਉਹਦਾ ਸਵਾਦ ਹੀ ਵੱਖਰਾ ਹੈ, ਅਤੇ ਜਿਹੜੀ ਚੀਜ਼ ਐਂ ਹੀ ਮਿਲ ਜੇ ਬੰਦੇ ਨੂੰ ਉਹਦੀ ਕਦਰ ਹੀ ਨਹੀਂ ਹੁੰਦੀ। ਸੋ ਜੇ ਹੁਣ ਜਪ ਜਪ ਕੇ ਆਪਾਂ ਪਰਮੇਸ਼ਰ ਦੀ ਪ੍ਰਾਪਤੀ ਕਰਾਂਗੇ ਉਹਦਾ ਸਵਾਦ ਵੱਖਰਾ ਹੈ, ਪਰ ਜੇ ਐਵੇਂ ਹੀ ਪਰਮੇਸ਼ਰ ਆਪਣੇ ਸਾਹਮਣੇ ਆ ਜੇ ਉਹਦੀ ਕੋਈ ਕਦਰ ਨਹੀਂ ਹੋਏਗੀ। ਸੋ ਬੰਦਾ ਉਹਦੀ ਕਦਰ ਨਹੀਂ ਕਰੇਗਾ ਪਰਮੇਸ਼ਰ ਦੀ। ਸੋ ਆਓ, ਗੱਲਾਂ ਚੋਂ ਗੱਲ ਅੱਗੇ ਨਿਕਲ ਜਾਂਦੀ। ਸੋ ਸਮਾਂ ਸਮਾਂ ਹੋ ਗਿਆ। ਸੋ ਆਓ ਸਾਰੇ ਜੁੜੋ, ਹੁਣ ਸ਼ਲੋਕ ਪੜ੍ਹੋ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।